ਅੱਜਕਲ੍ਹ ਹਰ ਕੋਈ ਰੋਜੀ ਰੋਟੀ ਕਮਾਉਣ ਦੇ ਲਈ ਵਿਦੇਸ਼ਾਂ ਦਾ ਰੁਖ ਕਰ ਰਿਹਾ ਹੈ ਪਰ ਉੱਥੇ ਹੀ ਵੀ ਉਹਨਾਂ ਨਾਲ ਕਈ ਵਾਰ ਅਜਿਹੇ ਹਾਸੇ ਹੋ ਜਾਂਦੇ ਹਨ ਕਿ ਉਹ ਦੁਬਾਰਾ ਆਪਣੀ ਮਿੱਟੀ ਵਿੱਚ ਵਾਪਸ ਨਹੀਂ ਆਪਉਂਦੇ ਇਸੇ ਤਰ੍ਹਾਂ ਦਾ ਹੀ ਮਾਮਲਾ ਸਾਹਮਣੇ ਆਇਆ ਹੈ ਗੁਰਦਾਸਪੁਰ ਦੇ ਪਿੰਡ ਕੋਟਲੀ ਸੂਰਤ ਮੱਲੀ ਤੋਂ ਜਿੱਥੇ ਇੱਕ ਗਰੀਬ ਪਰਿਵਾਰ ਦਾ 27 ਸਾਲਾ ਗਗਨਦੀਪ ਸਿੰਘ ਰੋਜੀ ਰੋਟੀ ਕਮਾਉਣ ਦੇ ਲਈ ਇੱਕ ਸਾਲ ਪਹਿਲਾਂ ਸਬਦੀ ਅਰਬ ਗਿਆਸੀ ਜਿਸ ਦੀ ਅਚਾਨਕ ਸਾਰ ਸਵੇਰ ਅਟੈਕ ਨਾਲ ਮੌਤ ਹੋ ਜਾਣ ਦੀ ਸੂਚਨਾ ਪਰਿਵਾਰ ਨੂੰ ਮਿਲੀ ਮ੍ਰਿਤਿਕ ਗਗਨਦੀਪ ਸਿੰਘ ਦੇ ਮਾਪਿਆਂ ਨੇ ਕਰਨੇ ਸੀ ਅਜੇ ਪੁੱਤ ਦੇ ਰਿਝਾਂ ਚਾ ਪੂਰੇ ਇੱਥੇ ਦੱਸ ਦਈਏ ਕਿ ਮ੍ਰਿਤਿਕ ਗਗਨਦੀਪ ਸਿੰਘ ਆਪਣੇ ਪਿੰਡ ਵਿੱਚ ਗਗਨ ਪਲਵਾਨ ਵਜੋਂ ਜਾਣਿਆ ਜਾਂਦਾ ਸੀ ਆਪਣੇ ਇਲਾਕੇ ਅਤੇ ਇਲਾਕੇ ਦੇ ਬਾਹਰ ਆਪਣੀ ਪਲਵਾਨੀ ਦੇ ਜੋਰ ਦਿਖਾ ਰਿਹਾ ਸੀ ਆਪਣੇ ਘਰ ਦਾ ਗੁਜ਼ਾਰਾ ਅਤੇ ਆਪਣੇ ਬਜ਼ੁਰਗ ਮਾਪੇ ਦਾ ਇੱਕੋ ਲੋਟਾ ਸਹਾਰਾ 13 ਸਾਲ ਪਹਿਲਾਂ ਵੱਡੇ ਪੁੱਤ ਦੀ ਵੀ ਬਿਮਾਰੀ ਦੇ ਨਾਲ ਮੌਤ ਹੋ ਗਈ ਸੀ ਉੱਥੇ ਪਿੰਡ ਵਾਸੀਆਂ ਨੇ ਕਿਹਾ ਕਿ ਅੱਧਾ ਕਿਲਾ ਖੇਤੀ ਹੈ ਗ੍ਰੀ ਪਰਿਵਾਰ ਹੁਣ ਕਾਰਨ ਉਸਦੀ ਲਾਸ਼ ਨੂੰ ਉਥੋਂ ਲਿਆਉਣ ਵਿੱਚ ਅਸਮਰਥ ਹਨ ਜਿਸ ਕਾਰਨ ਪਰਿਵਾਰ ਵੱਲ ਸਮਾਜ ਸੇਵੀ ਸੰਸਥਾਵਾਂ ਅਤੇ ਪੰਜਾਬ ਸਰਕਾਰ ਕੋਲੋਂ ਮਦਦ ਮੰਗੀ ਗਈ ਹੈ ਗਗਨਦੀਪ ਸਿੰਘ ਦੀ ਲਾਸ਼ ਵਿਦੇਸ਼ ਤੋਂ ਲਿਆਉਣ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ ਹੁਣ ਤਾਂ ਅਸੀਂ ਇਹੀ ਅਪੀਲ ਕਰ ਰਹੇ ਹਾਂ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਸਮਾਜ ਸੇਵੀ ਨੂੰ ਅਪੀਲ ਕਰ ਰਹੇ ਹਾਂ ਕਿ ਇਹ ਡੈੱਡ ਬੋਡੀ ਜਲਦੀ ਤੋਂ ਜਲਦੀ ਹੋ ਸਕੇ ਲਿਆਂਦੀ ਜਾਵੇ ਤੇ ਜੋ ਕਿ ਪਰਿਵਾਰ ਉਹਦਾ ਲਾਸਟ ਵਾਰੀ ਮੂੰਹ ਦੇਖ ਲਵੇਗਾ ਜੋ ਬਾਕੀ ਰਹਿੰਦੇ ਰਸਮਾਂ ਉਹ ਪੂਰੀਆਂ ਕਰ ਲੈਣਾ ਬਿਲਕੁਲ ਜਿਹਾ ਇਹ ਤਾਂ ਵੀ ਦੱਸਿਆ ਨੇ ਕਿ ਅੱਧਾ ਗੱਲਾ ਤਾਂ ਨਹੀਂ ਬੜਾ ਬਗ ਦਾ ਘਟਾਉਂਦਾ ਬਹੁਤ ਮੁਸ਼ਕਲ ਹੈ ਜੀ ਬਹੁਤ ਜ਼ਿਆਦਾ ਮੁਸ਼ਕਲ ਹੈ ਇਹ ਤਾਂ ਇਹ ਹੁਣ ਥੋੜਾ ਬਹੁਤ ਕਰਕੇ ਇਹਨਾਂ ਦਾ ਜੋ ਵੀ ਹੁੰਦੀ ਹੈ ਹੱਦ ਕੀਤੀ ਜਾਵੇ ਇਹਨਾਂ ਦੇ ਤਾਂ ਦੇਖਿਓ ਛੱਤਾ ਵੀ ਡਿੱਗਣ ਵਾਲੀਆਂ ਸਭ ਕੁਝ ਜੀ ਤੁਸੀਂ ਬਾਹਰ ਵੀ ਦੇਖਿਆ ਨਾ ਕਰਜ਼ਾ ਚੁੱਕ ਕੇ ਲੜਕੇ ਨੂੰ ਬਾਹਰ ਭੇਜਿਆ ਅਜੇ ਤੱਕ ਕਰਜ਼ਾ ਨਹੀਂ ਉਤਰਿਆ ਆਇਆ ਕਹਿੰਦੇ ਇਹਨੇ ਬੜਾ ਭਗਤ ਨਾ ਆਇਆ ਬਹੁਤ ਜ਼ਿਆਦਾ ਜੀ ਬਹੁਤ ਮੁਸ਼ਕਲ ਹੈ ਵੇਖਿਆ ਨਹੀਂ ਜਾ ਰਿਹਾ ਕੱਲ ਦਾ ਸਾਨੂੰ ਖਬਰ ਪਤਾ ਲੱਗੀ ਪਰ ਕੱਲ ਦੇ ਵੇਖਿਆ ਨਹੀਂ ਜਾ ਰਿਹਾ ਬਾਕੀ ਤੁਸੀਂ ਹਾਲਾਤ ਆਪ ਜਾਣੋ ਤੁਸੀਂ ਕਿ ਪੁੱਤ ਨੂੰ ਤੁਸੀਂ ਵੇਖਿਆ ਹੀ ਕਦੀ ਹਾਂਜੀ ਮੇਰੇ ਕੋਲ ਕੰਮ ਕਰਦਾ ਰਿਹਾ ਪਹਿਲਾਂ ਰੈਸਟੋਰੈਂਟ ਦੇ ਵਿੱਚ ਤਾਂ ਕਿਦਾਂ ਦਾ ਕਹਿੰਦੇ ਜਿੱਦਾਂ ਬਹੁਤ ਵਧੀਆ ਨੇਚਰ ਸੀਗਾ ਮੁੰਡੇ ਦਾ ਬਹੁਤ ਪਹਿਲਵਾਨ ਸੀਗਾ ਕੁਲਦਾ ਸੀਗਾ ਬਹੁਤ ਵਧੀਆ ਨੇਚਰ ਸੀਗਾ ਹਾਂਜੀ ਉਹਨੂੰ ਸਾਲ ਹੋ ਗਿਆ ਜੇ ਵਾਰ ਗਿਆ ਉਹ ਇੱਕ ਸਾਲ ਜੋਨ ਦੀ 15 ਤਰੀਕ ਨੂੰ ਉਹ ਵੀ ਫਲੈਟਸ ਬਾਹਰ ਗਏ ਇੱਕ ਸਾਲ ਹੋ ਗਿਆ ਜੋਨ ਦੇ ਵਿੱਚ ਤੇ ਕਹਿੰਦਾ ਸੀ ਮੈਂ ਇੱਕ ਦਿਨ ਮੇਰਾ ਨੰਗਲੰਗ ਕਰਨ ਰਿਹਾ ਸੀ ਉਹ ਵੀ ਮੈਂ ਇੱਕ ਸਾਲ ਲਾ ਕੇ ਪੂਰਾ ਕਰਕੇ ਫਿਰ ਮੈਂ ਆ ਜਾਣਾ ਮੈਂ ਕਿਹਾ ਚਲ ਹਾਂ ਫੋਟਾ ਜੀ ਆ ਕੇ ਤੇ ਮੈਂ ਕਿਹਾ ਕੋਈ ਗੱਲ ਨਹੀਂ ਮੈਂ ਤੇਰਾ ਵਿਆਹ ਕਰਾਂਗੇ ਨਾਲੇ ਹੋਰ ਕੰਮ ਕਰਦੇ ਕਈ ਕਰਨ ਵਾਲੇ ਉਹ ਕਰਾਂਗੇ ਤੇ ਕਿੰਦਾ ਜਲਮ ਵੀ ਠੀਕ ਹੈ ਮੈਂ ਆ ਜਾऊंगा बस इतरे ਕਰਦੇ ਕਰਦੇ रोज ही फोन ਕਰਨਾ ਮੈਂ ਕਿਹਾ ਕਿ ਮੈਂ ਖਰਾ ਫਿਸ਼ ਨੇ ਠੀਕ ਠਾਕ ਹਾਂ ਮੈਂ ਕਿਹਾ ਮੈਂ ਤੇਗਾ ਮੰਮੀ ਮੈਂ ਠੀਕ ਹਾਂ ਤੂੰ ਆਪਣੀ ਦੱਸੂ ਠੀਕ ਹੈ ਮੈਂ ਖਰਾ ਠੀਕ ਆ बस ਇਹੋ ਗੱਲ ਹੋਈ ਆ ਫੋਰ ਕੋਈ ਗੱਲ ਨਹੀਂ ਹੋਈ ਆ ਰੋਜ਼ ਹੀ ਫੋਨ ਕਰਨਾ ਦੋ ਵਾਰਾਂ ਦੋਵੇਂ ਵਾਰ ਆਖਣਾ ਮੈਂ ਠੀਕ ਆ ਮੈਂ ਕਹਿੰਨਾ ਆਖਣਾ ਮੈਂ ਗੰਦੀ ਠੀਕ ਠਾਕ ਹੈ ਆਖਣਾ ਹਾਂ ਮੰਮੀ ਠੀਕ ਹੈ ਮੈਂ ਠੀਕ ਹਾਂ ਬਸ ਇਹੋ ਕਹਿੰਦਾ ਮੈਂ ਠੀਕ ਹੈ ਠੀਕ ਠਾਕ ਹੈ ਮੈਂ ਕੋਈ ਗੱਲ ਨਹੀਂ ਮੈਂ ਬਿਲਕੁਲ ਵਧੀਆ ਮੈਂ ਠੀਕ ਆ ਆਹ ਵੇ ਬਸ ਗੱਲ ਕਰਦੇ ਰਿਹਾ ਮੈਂ ਠੀਕ ਹੈ ਜਦੋਂ ਪੁੱਛਣਾ ਉਹਦਾ ਆਖਣਾ ਮੈਂ ਠੀਕ ਹੈ ਠੀਕ ਠੀਕ ਜੇ ਪੁੱਤ ਤੋ ਚਲਾ ਗਿਆ ਹਾਂਜੀ ਮੈਂ ਠੀਕ ਹਾਂ ਫਿਰ ਸਾਡਾ ਜਿੱਦਣ ਗੱਲ ਕੀਤੀ ਆਨੇ ਉਹ ਦਿਨਾਂ ਦਾ ਵੀ ਮਮੀ ਮੈਂ ਠੀਕ ਨਹੀਂਗਾ ਮੈਂ ਤੈਨੂੰ ਕੀ ਹੋਇਆ ਵਾ ਕਹਿੰਦਾ ਮੈਨੂੰ ਉਲਟੀਆਂ ਆਉਂਦੀਆਂ ਨੇ ਤੇ ਨਾਲੇ ਮੇਰੇ ਸਿਰ ਨੂੰ ਕੋ ਹੋਈ ਜਾਂਦਾ ਵਾ ਤੇ ਮੈਂ ਕਿਹਾ ਤੂੰ ਦਵਾਈ ਨਹੀਂ ਆਂਦੀ ਕਹਿੰਦਾ ਮੈਂ ਦਵਾਈ ਆਂਦੀ ਆ ਤੇ ਦਵਾਈ ਨਾਲ ਮੈਨੂੰ ਫਰਕ ਨਹੀਂ ਪੈਣ ਰਿਹਾ ਨਹੀਂ ਫਰਕ ਆਂਦਾ ਮੁੜ ਕੇ ਫੇਰ ਹੀ ਪੁੱਛਿਆ ਮੈਂ ਪਿਆ ਫਰਕ ਕਹਿੰਦਾ ਨਹੀਂ ਮੰਮੀ ਨਹੀਂ ਪਿਆ ਫਰਕ ਮੈਂ ਕਿਹਾ ਪੁੱਤ ਹੋਰ ਬਦਲ ਕੇ ਦਵਾਈ ਲਿਆਓ ਜਾ ਕੇ ਤੇ ਕਹਿੰਦਾ ਚੱਲ ਠੀਕ ਹੈ ਮੰਮੀ ਜਾਣਾ ਮੁੜ ਕੇ ਉਹ ਜਾ ਕੇ ਪਟਰੇ ਗਿਆ ਉਹਨਾਂ ਹਲਾ ਲਾਗੇ ਤੋਂ ਹਸਣ ਲੱਗੇ ਆ ਮੁੜ ਕੇ ਫੇਰ ਹਟਨੇ ਹਾ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਦੇ ਨਾਲ ਉਹ ਤਾਂ ਘੁਡਾਉਂਦੇ ਦਾ ਇੱਕੋ ਸਾਰਾ ਸੀ ਤੁਹਾਡਾ ਹਾਂਜੀ ਹਾਂਜੀ ਹਾਂ ਚਲਾ ਗਿਆ ਸਾਥ ਸੱਡ ਗਿਆ ਚਲੇ ਗਿਆ ਸਾਥ ਸੱਡ ਗਿਆ ਬੜੀ ਜ਼ਿੰਦਗੀ ਔਖੀ ਕਿੱਦਾਂ ਕਟੋ ਗਿਆ ਜੀ ਅੱਛਾ ਕੀ ਕਰਨਾ ਫਿਰ ਹੁਣ ਇਹ ਓ ਇਦਾਂ ਹੀ ਕੱਟਣੀ ਗੈੜੀਆਂ ਨੂੰ ਰੋਂਦਿਆਂ ਗਲੌਂਦਿਆਂ ਕੱਟਣੀ ਪੈਣੀ ਹੈ ਕਿੱਦਾਂ ਕੱਟਣੀ ਫਿਰ ਉਹ ਰੱਬ ਦਾ ਪਾਣਾ ਮੰਨਣਾ ਪੈਣਾ ਵਾ ਰੋਂਦਿਆਂ ਗਲੌਂਦਿਆਂ ਦੀ ਸਾਡੀ ਜ਼ਿੰਦਗੀ ਜਿਹੜੀ ਇਤਰਾਹੀ ਹੀ ਕੱਟਣੀ ਹੈ ਹੁਣ ਕੀ ਕਰੀਏ ਬਹੁਤ سارے ਲੋਕੀ ਤੁਹਾਨੂੰ ਵੇਖਦੇ ਵੀ ਬੇਸੰਦੇ ਬੁੱਧੀ ਹਾਂਜੀ ਇਹ ਆਪੀ ਕੀ ਕਰਦੇ ਹਾਂ ਕੀ ਮਦਦ ਕਿੱਦਾਂ ਦੇ ਜਾਂਦੇ ਹਾਂ ਹਣ ਸਾਡੀ ਮਜ ਤੇ ਹੋਈ ਆ ਤੁਹਾਡਾ ਬੇਟਾ ਸਾਨੂੰ ਵਾਪਸ ਦੇ ਦੋ ਇਹ ਉਹਦਾ ਮੂਹ ਵੇਖ ਲਿਆ ਕੋਈ ਰਸਮ ਕਰ ਲਈ ਕੋਈ ਉਹਦਾ ਵੇਖ ਜਾ ਚਲੀ ਜੋ ਵੀ ਸ਼ਕਾਰ ਕਰਨਾ ਕਰ ਲਈ ਇਹ ਮਤਰਾ ਤੇ ਹੱਡ ਕੋ ਨਹੀਂ ਆਉਣਾ ਨਹੀਂ ਤੇ ਸਰਕਾਰ ਆਡੀ ਡਾਡ ਉਹ ਦੇ ਦੇ ਬੱਚੇ ਦੀ ਚਾਹੀਨ ਉਹ ਵੇਖ ਲਈ ਮਾਦੇ ਚਾਰ ਹੈਗੇ ਪੂਰੇ ਨਹੀਂ ਕੋਈ ਨਹੀਂ ਕੋਈ ਨਹੀਂ ਪੂਰਾ ਹੈ ਸਾਰੇ ਚਾਰ ਹੈਗੇ ਕੋਈ ਪੂਰਾ ਨਹੀਂ ਹੋ ਜਦੜੋਣਾ ਦੱਸ ਦਤਾ ਹੈ ਉਦਨ ਦਾ ਹੀ ਪਤਾ ਨਹੀਂ ਸਾਨੂੰ ਪਰ ਜਦੋਂ ਦੱਸ ਦਿੱਤਾ ਹੀ ਉਦਨ ਦੇ ਵਾ ਸਾਡੀ ਸਾਡੀ ਹਾਲਾਤ ਵੇਖ ਲਓ ਵੀ ਕਿਤਰਾਂ ਦੀ ਐ ਟਾਈਮ ਦੇ ਵਿੱਚ ਹੁਣ ਗਾੜੀ ਸਾਡੀ ਹਾਲਾਤ ਪਤਾ ਨਹੀਂ ਵੀ ਇਹ ਤਾਂ ਵੀ ਮਾੜੀ ਹੋਣੀ ਐ ਕਿ ਚੰਗੀ ਹੋਣੀ ਸਾਨੂੰ ਕੋਈ ਪਤਾ ਨਹੀਂ ਇਹ ਗੱਲ ਦੇ ਇਸ ਗੱਲ ਦਾਾਨੂੰ ਕੋਈ ਭਰੋਸਾ ਨਹੀਂ ਆ ਗਾ ਇਹ ਤਾਂ ਵੀ ਮਾੜੀ ਨਹੀਂ ਹੱਡੀ ਹੋ ਜਾਣੀ ਗਾੜਰ ਜਿਹੜਾ ਪੁੱਤ ਜੀ ਬਹੁਤ ਵਧੀਆ ਸੱਤ ਫੁੱਟ ਜੋ ਆ ਨਹੀਂ ਕਿਤੇ ਮੈਂ ਆਦੀ ਕੱਚ ਚ ਆਉਂਦੀ ਹੁੰਦੀ ਹੁੰਦੀ ਐ ਇਦਾਂ ਜਵਾਲੀ ਮੈਂ ਫੋਟੋ ਵੜਾ ਜਪੀਆਂ ਪਉਣਾ ਦਾਈ ਮਮੀ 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 ਕਹਣਾ ਕਾਲਦਾ ਮੈਨੂੰ ਕਹਿੰਨੇ ਨਹੀਂ ਕਿ ਆ ਮੈਂ ਹੁੰਦਾ ਕਹਿੰਨੇ ਨਹੀਂ ਆ ਕਾਲਦਾ ਕਹਿੰਨੇ ਵਾਜ ਨਹੀਂ ਮਾਰੀ ਮਮੀ ਕਹਾਂ ਕੇ ਵਾਜ ਦਿੱਤੀ ਵਜੇ ਮਰਨ ਲਈ ਚਲ ਗਿਆ ਮਾਉ ਅਨੇ ਵਾਦ ਕਿਤੋਂ ਦੇੜੀ ਵੀ ਨੂੰ ਰੋਜ਼ ਪੁੱਛਣਾ ਰੋਟੀ ਖਾਦੀ ਓ ਮਮੀ ਰੋਟੀ ਖਾਦੀ ਏ ਗੜਾ ਖਾਦੀ ਆ ਇਹ ਉਹ ਗੜਾ ਖਾਦੀ ਖਾਲੀਆ ਬੜਾਈਆਂ ਕੀ ਬੜਾਇਆ ਏ ਅਜਿਹਾ ਵੀ ਦਾਲ ਸਰ ਜੀ ਬਣਾਈ ਜਾਨੀ ਇਹਨੂੰ ਦੱਸਣਾ ਵੀ ਅਸੀਂ ਆ ਬੜਾ ਜਾਵੇ ਦਿਨ ਰੋਟੀ ਖਾਣ ਲੱਗੇ ਆ ਬਸ ਇਹੋ ਆਖੜਾ ਮੰਨੀ ਆਪਣੇ ਸਿਹਤ ਦਾ ਖਿਆਲ ਰੱਖਿਓ ਆਪਣੀ ਜ਼ੇਰ ਦਾ ਖਿਆਲ ਰੱਖਿਓ ਪਰ ਸਾਨੂੰ ਨਹੀਂ ਪਤਾ ਇਹਦੀ ਸਿਹਤ ਖਰਾਬ ਹੋ ਜਾਣੀ ਸਾਡੀ ਤੇ ਹੁਣ ਇਹੋ ਹੀ ਮੰਗਿਆ ਜੁੜ ਕੇ ਮੇਰਾ ਪੁੱਤ ਵਾਪਸ ਆ ਜੀ ਇਹੋ ਹੀ ਮੰਗਿਆ ਬਸ ਤੁਮਰ ਕਾ ਬੈ ਬੋਤ ਇਥੇ ਆਪਣੇ ਘਰ ਦੇ ਮੜਾ ਮੋਟਾ ਜੋ ਹੁੰਦਾ ਕਰੀਏ ਤੇ ਆਪਣੇ ਕੋਲ ਇਸ ਤੋਂ ਲਾਵਾ ਉਹ ਲਾਵਾ ਦੇ ਬਾਹਰ ਇਹੋ ਕੋਲਣ ਕਰਨ ਚੱਲ ਜਾਂਦਾ ਕਿਤੇ ਬਾਹਰ ਮੇਰੇ ਕੋ ਕੋਲਣਾ ਕੇ ਖਾਰੇ ਖੂੜੇ ਦੇ ਚੱਲਦਾ ਇਹ ਨੂੰ ਕਰਨਾ ਕੀ ਹੈ ਇਮਰਾਨ ਆ ਕੇ ਮੈਨੂੰ ਆ ਜੇ ਮੈਂ ਬਾਹਰ ਜਾਣਾ ਜਾਂ ਨਾ ਉਹ ਮੈਂ ਆ ਰਹੇ ਨਹੀਂ ਮੈਂ ਜਾਣਾ ਮੈਂ ਚੱਲ ਆ ਚੱਲ ਮੈਂ ਚੱਲ ਗਿਆ ਬਾਹਰ ਜਾ ਕੇ ਪਰ ਕੁਛ ਨਹੀਂ ਪੀ ਕੁਛ ਨਹੀਂ ਜੋ ਵੀ ਸਾਡੇ ਮਨ ਦਾ ਸ਼ੌਂਕ ਹੋਵੇ ਉਹ ਵਿੱਚ ਦੇ ਵਿੱਚ ਦੇ ਉਹ ਮੰਨਦਾ ਸ਼ੌਂਕ ਉਹਦਾ ਸੇਕੋ ਦਾ ਇਥੇ ਸਰੀਰ ਵੀ ਉਹਦਾ ਚੰਗਾ ਮੈਂ ਵੇਖਿਆ ਚੰਗਾ ਸੋਹਣਾ ਜਵਾਨ ਉਹ ਹੁਣ ਅੰਦਰ ਨਾਲ ਗਯਾਰਾ ਨਹੀਂ ਚੱਲਦਾ 6 ਫੁੱਟ ਜਵਾਨ ਕੋਹੰਦਾ ਖਰਚ ਫਰੇਸੇ ਤਰੇ ਕੁਝ ਕੁਛ ਆਪ ਉਹਦਾ ਖਾਣਾ ਕੁਛ ਇਦਾਂ ਕਿੰਨਾ ਕਿ ਕਰ ਦੋਦੇ ਕੁਛ ਨਹੀਂ ਆ ਰਹੀਆਂ ਬੁਲੀਆਂ ਕਿੰਨੀਆਂ ਆਪਣੀ ਅੱਧਾ ਗੱਲਾ ਅੱਧੇ ਗਿਲੇ ਨਾ ਹੁਣ ਆਪਣਾ ਕਿਦਾਂ ਬਣਾਫਾ ਕੱਟੋ ਕੱਟ ਲੋਗੇ ਅੱਧੇ ਕਿਲੇ ਉਹ ਮਾਲ ਕੱਟਵਾਉਣ ਕੀ ਕਰਨਾ ਉਹ ਕੱਟੂ ਆਪਾਂ ਜਿੰਨੇ ਪਾਈ ਉਹ ਕੱਟੂ ਕੀ ਕਰੀਏ ਅਰੇ ਪਤਾ ਕਿਦਾਂ ਲਗਾਏ ਪੁੱਤ ਜੀ ਫਿਰ ਦਮ ਉਹ ਨਹੀਂ ਪਹਿਲਾਂ ਮੈਂ ਨਾ ਸ਼ਾਮੀ ਫੋਨ ਕੀਤਾ ਹੈ ਮਨੋਂ ਨੇ ਤੇ ਮੈਂ ਆਂਦਾ ਵੀ ਮੈਂ ਠੀਕ ਨਹੀਂ ਮੈਂ ਕੀ ਹੋਇਆ ਹੈ ਮੇਰਾ ਸਿਰ ਪਾਟੀ ਜਾਂਦਾ ਗਿਆ ਕਿਤੇ ਹਾਂਜੀ ਗਿਆ ਕਿਤੇ 사우ਦੀ 사우ਦੀ ਹਾਂ ਮੇਰਾ ਸਿਰ ਪਾਟੀ ਜਾਂਦਾ ਵਾ ਮੈਨੂੰ ਉਲਟੀਆਂ ਆਈ ਜਾਂਦੀਆਂ ਮੈਂ ਫਿਰ ਗੱਡੀ ਉੱਥੇ ਲਾ ਦੇ ਤੇ ਜਾ ਕੇ ਦਵਾਈ ਲੈ ਆ ਲਾ ਜਾ ਕੇ ਕਿੰਨਾ ਚੰਗਾ ਜਦੋਂ ਦਵਾਈ ਦੁਈ ਜਾ ਕੇ ਲੈ ਕੇ ਤੇ ਮੈਂ ਆਖ ਪੁੱਛਿਆ ਮੁੜ ਕੇ ਮੈਂ ਆਹ ਕੋ ਪਰ ਕੋ ਅੰਦਾ ਕੁਛ ਨਹੀਂ ਪਰਕਿਆ ਮੁੜ ਕੇ ਲੰਮੇ ਪਾ ਗਿਆ ਕਿ ਦਿਨੇ ਉੱਠਿਆ ਮੰਨੇ ਨੇ ਉਦੋਂ ਫਿਰ ਉਲਟੀਆਂ ਚੱਲੂ ਗਿਆ ਉਹਨੂੰ ਕਦੇ ਅਟੈਕ ਉਦੋਂ ਹੀ ਹੋ ਗਿਆ ਜਦੋਂ ਉਲਟੀ ਆਈਆਂ ਉਹ ਮੁੰਡਿਆ ਨੇ ਕਦੇ ਮਤਲਬ ਵੱਡੀ ਜਿਹਾ ਪਾਪ ਲੈ ਕੇ ਤੇ ਜਾ ਕੇ ਦੂਜਾ ਅਟੈਕ ਫਿਰ ਹੋ ਗਿਆ ਮੁੜ ਕੇ ਆਨ ਉਹਨਾਂ ਮੁੰਡਿਆ ਮੈਂ ਫੋਨ ਕੀਤਾ ਮਾਪੂਤ ਕਿਦਾਂ ਵੀਰ ਦਾ ਕਹਿੰਦੇ ਨਹੀਂ ਵੀਰ ਠੀਕ ਆ ਮੈਂ ਹਾਂ ਪਰ ਹੁਣ ਕਿਦਾਂ ਉਹ ਕਿ ਦਸਾਂ 15 ਮਿੰਟ ਬਾਅਦ ਮਨ ਫੋਨ ਕੀਤਾ ਅੰਕਲ ਜੀ ਸਾਡਾ ਭਰਾ ਸਾਡਾ ਸਾਥ ਛੱਡ ਗਈ ਮੈਂ ਕਿਹਾ ਪੁੱਤ ਤੁਹਾਡਾ ਛੱਡ ਗਿਆ ਸਾਡਾ ਵੀ ਸਾਥ ਤੇ ਇਹ ਅਪੀਲ ਕੀ ਕਰਦੇ ਗਏ ਅਪੀਲ ਤਾਂ ਹੀ ਹੱਥ ਜੋੜ ਕੇ ਆਹੀ ਹੱਥ ਜੋੜ ਕੇ ਕਰਨੇ ਆ ਕਿ ਸਾਡੇ ਸਾਡਾ ਪੁੱਤ ਸਾਡੇ ਮੁੰਡਾ ਤੇ ਬੁੜੀ ਲਾ ਦੋ ਬਸ ਇੰਨਾ ਕਹਿ ਕੇ ਚਲੋ ਅਸੀਂ ਹੁਣ ਕਿਹਨਾਂ ਤੰਤ ਬਾਰੇ ਦਾ ਮੂੰਹ ਤੇ ਵੇਖ ਲਈ ਕਿਦਾਂ ਦਾ ਹੈ ਆਹੀ ਉਹਦਾ ਮੂੰਹ ਤੇ ਵੇਖ ਲਈ ਬਹੁਤ ਜੀ ਬਹੁਤ ਜੀ ਪੁੱਤ ਨੂੰ ਢਾਲ ਲੈਣੇ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇਰੇ ਅਮਰ ਕਲੀਨਿਕ ਡਡਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ